ਲਓ ਵੀ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਹਾਡੀ ਸੇਵਾ ਦੇ ਵਿੱਚ ਇੱਕ ਕਹਾਣੀ ਪੇਸ਼ ਕਰਨ ਲੱਗਿਆ ਹਾਂ। ਉਮੀਦ ਕਰਦਾ ਹਾਂ ਤੁਸੀਂ ਇਸ ਨੂੰ ਪਿਆਰ ਨਾਲ ਸੁਣੋਗੇ, ਵੇਖੋਗੇ ਤੇ ਲਾਈਕ ਸ਼ੇਅਰ ਵੀ ਕਰੋਗੇ। ਤੇ ਬੇਨਤੀ ਹੈ, ਜਿਨ੍ਹਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਨਵੀਆਂ ਨਵੀਆਂ ਗੱਲਾਂ ਤੁਹਾਡੀ ਸੇਵਾ ਦੇ ਵਿੱਚ ਪਹੁੰਚਦੀਆਂ ਰਹਿਣ। ਇਹ ਕਹਾਣੀ ਗੱਲ ਕਰਨ ਲੱਗੇ ਹਾਂ। ਇੱਕ ਪਿੰਡ ਵਿੱਚ ਦੋ ਬਾਲਕਾਂ ਨੇ ਜਨਮ ਲਿਆ ਸੀ। ਇੱਕ ਨੇ ਦਿਨੇ ਜਨਮ ਲਿਆ, ਉਸ ਦਾ ਨਾਂ ਰੱਖਿਆ ਗੋਰਾ। ਇੱਕ ਨੇ ਰਾਤ ਨੂੰ ਜਨਮ ਲਿਆ, ਉਸ ਦਾ ਨਾਮ ਰੱਖਿਆ ਕਾਲਾ। ਗੋਰੇ ਤੇ ਕਾਲੇ ਵਿੱਚ ਦਿਨ ਰਾਤ ਦਾ ਫਰਕ ਤਾਂ ਸੀ ਹੀ, ਪਰ ਉਹਨਾਂ ਦੀ ਸੋਚ ਵਿੱਚ ਤੇ ਉਹਨਾਂ ਦੇ ਕਰਮਾਂ ਵਿੱਚ ਵੀ ਫਰਕ ਸੀ। ਦਿਨ ਰਾਤ ਦਾ ਹੀ ਫਰਕ ਸੀ ਦੋਵਾਂ ਦੇ ਵਿੱਚ। ਇਹ ਦੋਵੇਂ ਇਕੱਠੇ ਖੇਡ ਕੇ ਪਲੇ। ਜਦੋਂ 14ਵਾਂ ਸਾਲ ਲੱਗ ਗਿਆ ਤੇ ਸੋਚ ਵੱਖਰੀ ਵੱਖਰੀ ਬਣਦੀ ਗਈ। ਗੋਰੇ ਦੀ ਸੋਚ ਗਾਂਹ ਵਧੂ ਸੀ ਤੇ ਕਾਲੇ ਦੀ ਸੋਚ ਉੱਥੇ ਹੀ ਖੜ੍ਹੀ ਸੀ ਵੀ ਅੱਜ ਦਾ ਦਿਨ ਟੱਪ ਗਿਆ ਤੇ ਬਸ ਕੱਲ੍ਹ ਦਾ ਟਪਾ ਲਾਂਗੇ। ਇੱਕ ਦਿਨ ਗੋਰੇ ਦੀ ਮਾਂ ਨੇ ਗੋਰੇ ਨੂੰ ਕੋਲੇ ਬਿਠਾ ਕੇ ਸਮਝਾਇਆ, ਕਹਿੰਦੀ, ਵੇਖ ਗੋਰੇ ਪੁੱਤ, ਬੇਸ਼ੱਕ ਆਪਣੇ ਕੋਲੇ ਜ਼ਮੀਨ ਹੈਗੀ ਹੈ ਤੇ ਖੇਤੀ ਦਾ ਕੰਮ ਤਾਂ ਤੇਰਾ ਪਿਓ ਇਕੱਲਾ ਹੀ ਚਲਾਈ ਜਾਂਦਾ, ਆਪਣਾ ਘਰ ਸੋਹਣਾ ਚੱਲੀ ਜਾਂਦਾ, ਪਰ ਮੈਂ ਸੋਚਦੀ ਹਾਂ ਵੀ ਤੂੰ ਕੋਈ ਹੋਰ ਕੰਮ ਸਿੱਖ ਲਾ, ਜੇ ਆਪਾਂ ਨੂੰ ਕੋਈ ਬਾਹਰੋਂ 4 ਰੁਪਈਏ ਆਉਣ ਲੱਗ ਜਾਣ ਤੇ ਆਪਾਂ ਸੌਖੇ ਹੋ ਜਾਵਾਂਗੇ। ਤੇ ਗੋਰੇ ਨੇ ਵੀ ਆਪਦੀ ਮਾਂ ਦੇ ਸਵਾਲ 'ਤੇ ਇਹ ਹਾਂ ਹਾਂ ਵਿੱਚ ਹਾਂ ਮਿਲਾਈ ਤੇ ਸੋਚਦੇ ਆ ਵੀ ਹੁਣ ਕੰਮ ਕੀ ਕਰਾਂ। ਉਹਨਾਂ ਵੇਲਿਆਂ ਵਿੱਚ ਪਿੰਡਾਂ ਵਿੱਚ ਜਿਹੜੇ ਕੰਮ ਚੱਲਦੇ ਸੀ, ਉਹ ਸੀ ਲੋਹੇ ਦਾ ਜਾਂ ਲੱਕੜ ਦਾ। ਲੋਹੇ ਵਾਲੇ ਮਿਸਤਰੀ ਕਹੀਆਂ ਕੁੱਟਦੇ, ਫਾਲੇ ਕੁੱਟਦੇ ਤੇ ਲੱਕੜ ਵਾਲੇ ਮਿਸਤਰੀ ਮੰਜੇ ਪੀੜ੍ਹੀਆਂ ਬਣਾਉਂਦੇ ਜਾਂ ਹਲ ਲੱਕੜ ਦੇ ਬਣਾਉਂਦੇ। ਤੇ ਹੋਰ ਕੋਈ ਕੰਮ ਸੀ, ਜਿਵੇਂ ਉਸਾਰੀ ਕਰਦੇ ਸੀ, ਉਦੋਂ ਮਕਾਨ ਪਾਉਂਦੇ ਸੀ, ਕੱਚੀਆਂ ਇੱਟਾਂ ਦੇ ਮਕਾਨ ਹੁੰਦੇ ਸੀ, ਉਹਦੇ ਵਿੱਚ ਖੇਚਲ ਬਾਹਲੀ ਹੁੰਦੀ ਸੀ, ਆਮਦਨ ਥੋੜ੍ਹੀ ਹੁੰਦੀ ਸੀ। ਇਸ ਕਰਕੇ ਉਹ ਕੋਈ ਸਿੱਖਣ ਦੀ ਧਿਆਨ ਨਹੀਂ ਸਿੱਖਣ ਦਾ ਰੱਖਦਾ ਸੀ। ਤੇ ਗੋਰੇ ਦੀ ਮਾਂ ਨੇ ਸੋਚਿਆ ਵੀ ਤੇਰੇ ਮਾਮੇ ਨੂੰ ਪੁੱਛਦੇ ਆ, ਉਹ ਤੁਰਦਾ ਫਿਰਦਾ ਕੋਈ ਚੰਗੀ ਰਾਇ ਦੇਊਗਾ। ਉਹਦੇ ਮਾਮੇ ਨੇ ਰਾਇ ਦਿੱਤੀ, ਕਹਿੰਦਾ ਵੀ ਮੇਰਾ ਇੱਕ ਯਾਰ ਦੋਸਤ ਆ ਪਿੰਡ ਵਿੱਚ, ਚੱਕੀਆਂ ਰਾਹੁੰਦਾ, ਘਰ ਘਰ ਚੱਕੀਆਂ ਹੈਗੀਆਂ, ਚੱਕੀਆਂ ਰਾਹੁਣ ਵਾਲੇ ਮਿਸਤਰੀ ਨੂੰ ਤਾਂ ਟਾਈਮ ਨਹੀਂ ਮਿਲਦਾ ਗਾ ਤੇ ਉਸ ਚਾਰ ਚੁਫੇਰੇ ਭੱਜਿਆ ਫਿਰਦਾ ਰਹਿੰਦਾ, ਤੇ ਆਪਾਂ ਇਹਨੂੰ ਉਹਦੇ ਕੋਲੇ ਛੱਡ ਦਿੰਦੇ ਹਾਂ ਤੇ ਚੱਕੀਆਂ ਰਾਹੁਣ ਸਿੱਖ ਜੂਗਾ। ਇਸ ਤਰ੍ਹਾਂ ਉਹਨਾਂ ਨੇ ਫੈਸਲਾ ਕਰਕੇ ਗੋਰੇ ਨੂੰ ਨਾਨਕੀ ਘੱਲ ਦਿੱਤਾ। ਉਹ ਆਪਦੇ ਨਾਨਕੀ ਚਲਿਆ ਗਿਆ ਤੇ ਪਿੱਛੇ ਕਾਲਾ ਰਹਿ ਗਿਆ। ਉਹ ਹਰ ਵੇਲੇ ਸ਼ਰਾਰਤਾਂ ਕਰਨ ਵਿੱਚ ਰੁੱਝਿਆ ਰਿਹਾ ਕਰੇ।
ਉਹ ਕਦੇ ਕਿਸੇ ਨਾਲ ਕੋਈ ਸ਼ਰਾਰਤ ਕਰਿਆ ਕਰੇ, ਕਦੇ ਕਿਸੇ ਨਾਲ। ਪਹਿਲੀ ਸ਼ਰਾਰਤ ਉਹਦੀ ਉਦੋਂ ਸਾਹਮਣੇ ਆਈ ਜਦੋਂ ਸਾਉਣ ਭਾਦੋਂ ਦੇ ਮਹੀਨੇ ਵਿੱਚ ਆ ਕੇ ਮੀਂਹ ਜ਼ਿਆਦਾ ਪੈਂਦੇ ਸੀ ਅਤੇ ਮੀਂਹਾਂ ਦੇ ਨਾਲ ਛੱਪੜ ਭਰ ਜਾਂਦੇ ਪਾਣੀ ਨਾਲ। ਛੱਪੜ ਭਰ ਕੇ ਪਾਣੀ ਕੰਧਾਂ ਨਾਲ ਲੱਗ ਜਾਂਦਾ। ਜਿਹੜੇ ਛੱਪੜਾਂ ਦੇ ਆਸੇ-ਪਾਸੇ ਪਿੜ ਹੁੰਦੇ ਸੀ, ਉਹਨਾਂ ਵਿੱਚ ਵੀ ਪਾਣੀ ਖੜ੍ਹ ਜਾਂਦਾ ਅਤੇ ਛੱਪੜ ਅਤੇ ਪਿੜ ਇੱਕੋ ਜਿਹੇ ਹੋ ਜਾਂਦੇ ਸੀ। ਇੱਕ ਆਦਮੀ ਸ਼ਹਿਰੋਂ ਕੋਈ ਖਾਣ ਪੀਣ ਦਾ ਸਮਾਨ ਲੈ ਕੇ ਆਇਆ ਅਤੇ ਉਹ ਸਮਾਨ ਸਾਰਾ ਗਧੀ 'ਤੇ ਲੱਦਿਆ ਸੀ। ਉਸਨੂੰ ਉਸ ਪਿੰਡ ਵਿੱਚ ਦੀ ਲੰਘ ਕੇ ਅਤੇ ਅਗਾਂਹ ਅਗਲੇ ਪਿੰਡ ਜਾਣਾ ਸੀਗਾ ਅਤੇ ਉੱਥੇ ਕਾਲਾ ਖੜ੍ਹਾ ਸੀ। ਉਹਨੂੰ ਆਂਹਦਾ, "ਚਾਚਾ, ਉਰੇ ਨੂੰ ਰਹੀਂ ਮਾੜਾ ਜਿਹਾ, ਉਰੇ ਨੂੰ ਪਰੇ ਛੱਪੜ ਹੈ।" ਹੁਣ ਉਹ ਬੰਦਾ ਵੀ ਅਕਸਰ ਉੱਥੋਂ ਦੀ ਲੰਘਦਾ ਰਹਿੰਦਾ ਸੀ, ਉਸਨੂੰ ਪਤਾ ਸੀ ਵੀ ਇੱਧਰ ਛੱਪੜ ਹੈ। ਜਦੋਂ ਛੱਪੜ ਦੇ ਬਰਾਬਰ ਪਹੁੰਚ ਗਿਆ ਤੇ ਉਦੋਂ ਉਹਨੇ ਕਾਲੇ ਨੇ ਫਿਰ ਕਹਿ ਤਾ, "ਚਾਚਾ, ਇੱਧਰ ਮਿੱਟੀ ਪੱਟਣ ਵਾਲੀਆਂ ਬੁੜੀਆਂ ਨੇ ਟੋਏ ਪੱਟੇ ਆ ਤੇ ਮਾੜਾ ਜਿਹਾ ਪਰੇ ਨੂੰ ਹੋ ਜਾ, ਕਿਤੇ ਟੋਏ 'ਚ ਨਾ ਡਿੱਗ ਪਈਂ।" ਉਹ ਛੱਪੜ ਵੱਲ ਨੂੰ ਹੋ ਗਿਆ ਤੇ ਇਸ ਤਰ੍ਹਾਂ ਉਹ ਗਧੀ ਸਣੇ ਛੱਪੜ ਦੇ ਵਿੱਚ ਡਿੱਗ ਪਿਆ ਤੇ ਕਾਲਾ ਉੱਥੋਂ ਤਿੱਤਰ ਹੋ ਗਿਆ ਇੰਨੇ ਚਿਰ 'ਚ। ਉਹਨੇ ਫਿਰ ਉੱਥੇ ਖੜ੍ਹ ਕੇ ਕੀ ਕਰਨਾ ਸੀ? ਉਹਨੇ ਬੰਦੇ ਨੇ ਰੌਲਾ ਰੱਪਾ ਪਾਇਆ ਜਦੋਂ ਤੇ ਲੋਕ ਇਕੱਠੇ ਹੋ ਗਏ। ਉਹਨਾਂ ਨੇ ਉਹਨੂੰ ਕੱਢਿਆ ਬਾਹਰ, ਗਧੀ ਵੀ ਬਾਹਰ ਕੱਢੀ, ਪਰ ਕੱਢ ਤਾਂ ਲਏ, ਪਰ ਸਮਾਨ ਜਿਹੜਾ ਸੀਗਾ ਖਾਣ ਪੀਣ ਵਾਲਾ ਸਾਰਾ ਖਰਾਬ ਹੋ ਚੁੱਕਿਆ ਸੀ ਭਿੱਜ ਕੇ। ਉਹਨੂੰ ਪੁੱਛਿਆ, "ਕੀ ਗੱਲ ਹੋ ਗਈ? ਤੂੰ ਜਾਣਦਾ ਸੀ ਚੰਗਾ ਭਲਾ।" ਕਹਿੰਦਾ, "ਇੱਥੇ ਇੱਕ ਮੁੰਡਾ ਖੜ੍ਹਾ ਸੀ 14-15 ਸਾਲਾਂ ਦਾ, ਮੈਨੂੰ ਤਾਂ ਉਹਨੇ ਕਹਿ ਤਾ ਵੀ ਇਸ ਪਾਸੇ ਬੁੜੀਆਂ ਨੇ ਪੱਟੇ ਟੋਏ, ਮਿੱਟੀ ਪੱਟਦੀਆਂ ਤੇ ਪਰੇ ਨੂੰ ਹੋ ਜਾ, ਤੇ ਕਹਿੰਦਾ ਮੈਂ ਇੱਧਰ ਨੂੰ ਹੋ ਗਿਆ, ਇਸ ਕਰਕੇ ਵਿੱਚ ਡਿੱਗ ਪਿਆ।" ਉਹ ਕਹਿੰਦੇ ਵੀ ਕਾਲਾ ਹੀ ਹੋਊਗਾ, ਹੋਰ ਤਾਂ ਕਿਹਨੇ ਹੋਣਾ, ਕਿਉਂਕਿ ਉਹਦੀਆਂ ਸ਼ਰਾਰਤਾਂ ਸਾਰੇ ਪਿੰਡ ਵਿੱਚ ਮਸ਼ਹੂਰ ਹੋ ਚੁੱਕੀਆਂ ਸੀ। ਇਸ ਤਰ੍ਹਾਂ ਕਰਕੇ ਕਾਲੇ ਦੀਆਂ ਸ਼ਰਾਰਤਾਂ ਵੱਧਦੀਆਂ ਗਈਆਂ। ਇਸ ਤੋਂ ਅੱਗੇ ਗੱਲ ਤੁਹਾਨੂੰ ਫਿਰ ਸੁਣਾਵਾਂਗੇ। ਇਸ।